ਐਕਸਪ੍ਰੈਸ ਐਂਟਰੀ ਦਾ ਇੱਕ ਹੋਰ ਡਰਾਅ ਤੇ ਹੈਲਥ ਕੇਅਰ ਦੇ ਵਿੱਚ ਸਭ ਤੋਂ ਘੱਟ ਇਸ ਸਾਲ ਦਾ CRS score 462, 462 ਦੇ ਉੱਤੇ 3500 ਲੋਕਾਂ ਨੂੰ ਇਨਵੀਟੇਸ਼ਨ, ਯਾਨੀ ਕਿ 3500 ਐਪਲੀਕੈਂਟ ਜਿਹੜੇ PR ਹੋਣਗੇ, ਡਾਕਟਰਸ ਹੋਣਗੇ, ਨਰਸਿਸ ਹੋਣਗੀਆਂ ਜਾਂ ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦੇ ਨਾਲ ਜੁੜੇ ਹੋਏ ਲੋਕ ਹੋਣਗੇ, ਉਹਨਾਂ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ ਹੈ। 3500 ਲੋਕਾਂ ਨੂੰ PR ਦੇ ਲਈ ਸੱਦੇ ਦਿੱਤੇ ਗਏ ਨੇ ਤੇ CRS score ਸਿਰਫ 462। ਅੱਜ ਦੇ ਵੀਡੀਓ ਦੇ ਵਿੱਚ ਇਸ ਟੌਪਿਕ ਤੇ ਚਰਚਾ ਕਰਨੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। PR ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਆਈ ਬਟਨ ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ, ਜ਼ਰੂਰ ਚੈੱਕ ਆਊਟ ਕਰਿਓ। ਵੀਡੀਓ ਸ਼ੁਰੂ ਕਰਦੇ ਹਾਂ। ਆਫੀਸ਼ੀਅਲ ਵੈਬਸਾਈਟ ਤੇ ਚੱਲਦੇ ਹਾਂ। 14 ਨਵੰਬਰ 2025 ਨੂੰ ਡਰਾਅ, 462 CRS score ਜਿਹੜਾ ਹੈ ਤੇ 3500 ਇਨਵੀਟੇਸ਼ਨ ਜਿਹੜੇ ਆ ਉਹ ਭੇਜੇ ਗਏ ਨੇ। ਟਾਈ ਬ੍ਰੇਕਿੰਗ ਰੂਲ ਜਿਹੜਾ ਹੈ ਦਸੰਬਰ 2 2024 ਨੂੰ 22:19 ਮਿੰਟ 41 ਸੈਕਿੰਡ UTC time ਦੇ ਹਿਸਾਬ ਨਾਲ ਜੇਕਰ ਤੁਸੀਂ ਫਾਈਲਿੰਗ ਕੀਤੀ ਸੀਗੀ, ਤੁਹਾਡਾ CRS 462 ਸੀਗਾ, ਤਾਂ ਤੁਹਾਨੂੰ ਇਨਵੀਟੇਸ਼ਨ ਆਇਆ ਹੋਵੇਗਾ। ਜਦੋਂ ਪਿਛਲਾ ਡਰਾਅ ਆਇਆ ਸੀਗਾ 15 ਅਕਤੂਬਰ ਨੂੰ, ਤਾਂ ਮੈਂ ਇੱਕ ਗੱਲ ਕੀਤੀ ਸੀ ਕਿ ਜੇਕਰ ਕੋਈ ਵੱਡਾ ਡਰਾਅ ਆਉਂਦਾ ਹੈ ਹੈਲਥ ਕੇਅਰ ਦੇ ਵਿੱਚ ਤਾਂ CRS score ਜਿਹੜਾ ਹੈ ਉਹ 460 ਤੋਂ 465 ਦੇ ਲਾਗੇ ਬੰਨੇ ਜਾ ਸਕਦਾ ਹੈ, ਤੇ ਜੇਕਰ ਇਸ ਸਾਲ ਦੇ ਵਿੱਚ ਕੋਈ ਹੋਰ ਵੱਡਾ ਡਰਾਅ ਆਉਂਦਾ ਹੈ ਤਾਂ ਇਹ CRS score ਜਿਹੜਾ ਹੈ ਉਹ 455 ਤੱਕ ਵੀ ਜਾ ਸਕਦਾ ਹੈਗਾ। ਉਮੀਦ ਕੀਤੀ ਜਾਂਦੀ ਹੈ ਜੇਕਰ ਇਦਾਂ ਦਾ ਕੋਈ 3500 4000 ਵਾਲਾ ਡਰਾਅ ਆ ਜਾਏ। ਹੁਣ ਤੀਜੇ ਨੰਬਰ ਦੇ ਉੱਤੇ ਹੈਲਥ ਕੇਅਰ ਪਹੁੰਚ ਗਿਆ ਹੈ ਜੇਕਰ ਡਰਾਅ ਦੇ ਮਾਮਲੇ ਦੀ ਗੱਲ ਕਰੀਏ। ਆਪਾਂ ਉਹਨਾਂ ਤਿੰਨਾਂ ਦਾ ਡਿਸਕਸ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ 15 ਅਕਤੂਬਰ ਨੂੰ ਡਰਾਅ ਆਇਆ ਸੀ, 2500 ਲੋਕਾਂ ਨੂੰ ਸੱਦਿਆ ਗਿਆ ਸੀ, 472 CRS ਸੀਗਾ, ਸਿੱਧਾ 10 ਪੁਆਇੰਟ CRS ਘਟਿਆ। 3500 ਬੰਦੇ ਨੂੰ ਸੱਦਿਆ ਤੇ 462 CRS ਹੋ ਗਿਆ, ਜਿਹੜਾ 14 ਨਵੰਬਰ ਨੂੰ ਡਰਾਅ ਆਇਆ। ਇੱਕ ਮਹੀਨੇ ਬਾਅਦ ਡਰਾਅ ਆਇਆ, ਇੱਕ ਮਹੀਨੇ ਬਾਅਦ ਜਿਹੜਾ ਡਰਾਅ ਆਇਆ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਤਕਰੀਬਨ ਤਕਰੀਬਨ 6000 ਇਨਵੀਟੇਸ਼ਨ ਜਿਹੜੇ ਆ ਉਹ ਹੈਲਥ ਕੇਅਰ ਤੇ ਸੋਸ਼ਲ ਸਰਵਿਸ ਵਰਕਰ ਦੇ ਅੰਡਰ ਜਿਹੜੇ ਉਹ ਭੇਜੇ ਜਾ ਚੁੱਕੇ ਨੇ। ਹੁਣ ਇਹਦੇ ਵਿੱਚ ਹੁਣ ਤੱਕ IRCC ਨੇ 85,723 ਇਨਵੀਟੇਸ਼ਨ ਟੂ ਅਪਲਾਈ ਭੇਜੇ ਨੇ ਐਕਸਪ੍ਰੈਸ ਐਂਟਰੀ ਦੇ ਅੰਡਰ। ਫ੍ਰੈਂਚ ਦੇ ਵਿੱਚ ਸਭ ਤੋਂ ਜ਼ਿਆਦਾ 36,000, ਕੈਨੇਡੀਅਨ ਐਕਸਪੀਰੀਅੰਸ ਕਲਾਸ CEC ਦੇ ਅੰਡਰ 23,850, ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦੇ ਅੰਦਰ ਹੁਣ ਤੱਕ 13,292, 13,292 ਇਨਵੀਟੇਸ਼ਨ ਜਿਹੜੇ ਆ ਉਹ ਭੇਜੇ ਜਾ ਚੁੱਕੇ ਆ। ਇਹ 13,292 ਇੱਥੇ ਲਿਖਿਆ ਹੋਇਆ ਹੈ, 13,500 ਇਨਵੀਟੇਸ਼ਨ ਭੇਜੇ ਜਾ ਚੁੱਕੇ। ਇੱਥੇ ਬਾਈ ਮਿਸਟੇਕ ਗਲਤ ਲਿਖਿਆ ਗਿਆ, 13,000, 13,500 ਇਨਵੀਟੇਸ਼ਨ ਹੁਣ ਤੱਕ ਭੇਜੇ ਜਾ ਚੁੱਕੇ ਨੇ।
ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਅੰਡਰ 7963, ਐਜੂਕੇਸ਼ਨ ਦੇ ਅੰਦਰ 3500 ਤੇ ਟ੍ਰੇਡ ਦਾ ਇੱਕ ਹੀ ਡਰਾਅ ਆਇਆ 1250 ਦਾ। ਸਭ ਤੋਂ ਜ਼ਿਆਦਾ ਡਰਾਅ PNP ਦੇ ਆਏ ਨੇ 21, CEC ਦੇ 12, ਫ੍ਰੈਂਚ ਦੇ 7, ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦਾ ਇਹ 6ਵਾਂ ਡਰਾਅ ਸੀਗਾ ਤੇ ਐਜੂਕੇਸ਼ਨ ਦੇ 2 ਤੇ ਟ੍ਰੇਡ ਦਾ ਇੱਕ ਡਰਾਅ ਹੁਣ ਤੱਕ ਦੇਖਣ ਨੂੰ ਮਿਲਿਆ ਹੈ। ਜੇਕਰ ਕੈਟਾਗਰੀ ਦੀ ਗੱਲ ਕੀਤੀ ਜਾਵੇ, ਹੈਲਥ ਕੇਅਰ ਦੇ ਵਿੱਚ 6, ਫ੍ਰੈਂਚ ਦੇ ਵਿੱਚ 7, 13 ਹੋ ਗਏ, 2 ਐਜੂਕੇਸ਼ਨ ਦੇ ਵਿੱਚ, 13 ਤੋਂ 15 ਹੋ ਗਏ, ਇੱਕ ਟ੍ਰੇਡ ਦੇ ਅੰਦਰ 15 ਤੇ 1 16, 16 ਡਰਾਅ ਹੁਣ ਤੱਕ ਜਿਹੜੇ ਹੈ ਉਹ ਭੇਜੇ ਜਾ ਚੁੱਕੇ ਨੇ ਕੈਟਾਗਰੀ ਦੇ ਅੰਡਰ। 21 ਡਰਾਅ ਹੁਣ ਤੱਕ ਭੇਜੇ ਜਾ ਚੁੱਕੇ ਨੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ PNP ਦੇ ਅੰਡਰ। 16 ਤੇ 21 37 ਡਰਾਅ ਹੋ ਗਏ ਤੇ 12 ਡਰਾਅ ਹੁਣ ਤੱਕ ਭੇਜੇ ਜਾ ਚੁੱਕੇ ਨੇ CEC ਦੇ ਅੰਡਰ। ਟੋਟਲ 49 ਡਰਾਅ ਇਸ ਸਾਲ ਦੇ ਵਿੱਚ ਹੁਣ ਤੱਕ ਆਏ ਹੈਗੇ। ਸੋ ਉਮੀਦ ਕਰਦਾ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਵੇਗਾ, ਸਮਝ ਵਿੱਚ ਆਇਆ ਹੋਵੇਗਾ। ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਲਿਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।